ਲਓ ਵੀ ਗੱਲ ਆਪਾਂ ਕਰਨ ਲੱਗੇ ਹਾਂ, ਸਾਨੂੰ ਸੰਗ ਆਉਂਦੀ ਹੈ ਗੱਲ ਕਰਦਿਆਂ ਨੂੰ ਕਿ ਸਾਡੇ ਪੰਜਾਬ ਦੇ ਵਿੱਚ ਵੀ ਇਹੋ ਜਿਹੀਆਂ ਧੀਆਂ ਹੈਗੀਆਂ ਟਾਵੀਆਂ ਟਾਵੀਆਂ। ਧੀਆਂ ਨਹੀਂ ਮਾੜੀਆਂ ਹੁੰਦੀਆਂ, ਪਰ ਜਿਹੜੀ ਮਾੜੀ ਆਪਾਂ ਉਹਦੀ ਗੱਲ ਕਰਦੇ ਹਾਂ। ਕਿਸੇ ਦੇ ਮੁੰਡੇ ਤੋਂ ਚਾਲੀ ਲੱਖ ਲੈ ਕੇ ਅਤੇ ਕੋਈ ਕੁੜੀ ਟੱਪ ਗਈ ਕੈਨੇਡਾ ਨੂੰ, ਲਾਰਾ ਲਾ ਗਈ ਅਤੇ ਅਗਾਂਹ ਜਾ ਕੇ ਕੈਨੇਡਾ 'ਚ ਜਾ ਕੇ ਵੀ ਨਹੀਂ ਖੜ੍ਹੀ, ਉੱਥੇ ਇੱਕ ਹੋਰ ਪੰਜਾਬੀ ਨਾਲ ਜਾ ਕੇ ਵਾਅਦਾ ਕਰ ਲਿਆ ਵਿਆਹ ਦਾ ਅਤੇ ਚਾਲੀ ਲੱਖ ਉਹ ਤੋਂ ਆਪਦੇ ਖਾਤੇ 'ਚ ਪਵਾ ਕੇ ਉੱਥੇ ਚਾਰ ਦਿਨ ਲਾ ਕੇ ਅਤੇ ਉਹ ਟੱਪ ਗਈ ਅਮਰੀਕਾ ਨੂੰ। ਅਤੇ ਫਿਰ ਇਹ ਪੰਜਾਬ ਵਾਲੇ ਵਿਚਾਰੇ ਮਾਂ ਪਿਓ ਆ ਜਿਹੜੇ, ਉਹ ਲੋਕਾਂ ਨੂੰ ਰੋ ਰੋ ਕੇ ਇਹ ਗੱਲ ਕਹਿੰਦੇ ਆ, ਜਿਹੜੇ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਭਾਈ ਕਿਤੇ ਵੀ ਨਹੀਂ ਖੜ੍ਹਦੀ ਅਤੇ ਮਾੜੀ ਗੱਲ ਹੈ। ਧੀਆਂ ਨੂੰ ਇਹੋ ਜਿਹਾ ਕੁਝ ਨਹੀਂ ਚਾਹੀਦਾ। ਪੈਸੇ ਖਾਤਰ ਆਪਣਾ ਜਿਹੜਾ ਸਰੀਰ ਹੈ, ਜਿਸਮ ਹੈ, ਥਾਂ ਥਾਂ 'ਤੇ ਵੇਚਣਾ ਬਹੁਤ ਮਾੜੀ ਗੱਲ ਹੈ। ਇੱਜ਼ਤ ਮਾਂ ਪਿਓ ਦੀ ਰੱਖਣੀ ਅਤੇ ਜਾਂ ਮਾਂ ਪਿਓ ਵੀ ਇਹੋ ਜਿਹਾ ਹੁੰਦਾ, ਇਹ ਤਾਂ ਪਤਾ ਨਹੀਂ ਮਾਂ ਪਿਓ ਵੀ ਇਹੋ ਜਿਹਾ ਹੁੰਦਾ ਕਿ ਕੁੜੀਆਂ ਇਹੋ ਜਿਹੀਆਂ ਹੁੰਦੀਆਂ। ਇਹ ਲਓ ਸੁਣੋ ਗੀਤ, ਦੁਖੀ ਜਿਹੇ ਹੋ ਕੇ ਲਿਖਦੇ ਹਾਂ ਵੀ ਦੁਨੀਆ ਨਾਲ ਕੀ ਹੋਈ ਜਾਂਦਾ। ਸਾਡਾ ਸੱਭਿਆਚਾਰ ਬੜਾ ਪੰਜਾਬੀ ਵਿਰਸਾ ਅਤੇ ਬੜਾ ਸਰਮਾਇਆ ਸੀ ਸਾਡੇ ਕੋਲੇ, ਪਰ ਇਹਨਾਂ ਨੇ ਖਤਮ ਕਰਤਾ ਇਹ। ਅਤੇ ਉੱਧਰੋਂ ਬਈ ਮੀਂਹ ਪਈ ਜਾਂਦਾ ਅਤੇ ਮੈਂ ਮੀਂਹ ਪੈਂਦੇ ਵਿੱਚ ਹੀ ਵੀਡੀਓ ਬਣਾ ਰਿਹਾ ਕਿ ਬਸ ਮੈਂ ਆਪਦਾ ਬਾਦਲ ਲੰਮੀ ਰੋਡ 'ਤੇ ਇੱਥੇ ਕਿਸੇ ਕੰਮ ਜਾ ਰਿਹਾ ਸੀਗਾ ਕਿ ਇੱਥੇ ਇੱਕ ਛੋਟੀ ਜਿਹੀ ਝੁੰਬੀ ਹੈ, ਇਹ ਝੁੰਬੀ ਤੁਹਾਨੂੰ ਦਿਸੀ ਜਾਂਦੀ ਹੈ, ਇਹਦੇ ਵਿੱਚ ਬੈਠ ਕੇ ਮੈਂ ਗੀਤ ਗਾਉਣ ਲੱਗ ਗਿਆ। ਮੈਨੂੰ ਪਤਾ ਲੱਗਿਆ ਵੀ ਇੱਥੇ ਜੇ ਠੀਕ ਹੈ ਅਤੇ ਉਹ ਗੀਤ ਤੁਹਾਨੂੰ ਸੁਣਾਉਣ ਲੱਗਿਆ ਵੀ ਕੀ ਕਰਦੀਆਂ ਅੱਜ ਕੱਲ੍ਹ ਕੁੜੀਆਂ। ਉਹ ਕੁੜੀਆਂ ਦਾ ਤੁਹਾਨੂੰ ਆਪਾਂ ਹਾਲ ਦੱਸ ਦਿੰਦੇ ਹਾਂ ਕਿ ਜਿਹੜੀ ਕੁੜੀ ਮਾੜਾ ਕੰਮ ਕਰਦੀ ਹੈ ਅਤੇ ਉਹਨੂੰ ਤਾਂ ਮਾੜਾ ਆਖਿਆ ਜਾਊਗਾ ਬਈ, ਅਤੇ ਸਾਰੀਆਂ ਧੀਆਂ ਨੂੰ ਤਾਂ ਨਹੀਂ ਮਾੜਾ, ਉਂਗਲੀ ਨਹੀਂ ਉਠਾਉਂਦੇ ਧੀਆਂ 'ਤੇ, ਧੀਆਂ ਤਾਂ ਬਹੁਤ ਸਿਆਣੀਆਂ ਹੁੰਦੀਆਂ। ਲੈ ਕੇ ਚਾਲੀ ਲੱਖ ਟੱਪ ਗਈ ਕੈਨੇਡਾ, ਕੈਨੇਡਾ ਵਿੱਚ ਨਹੀਂ ਖੜ੍ਹਦੀ। ਜਾ ਕੇ ਲੁੱਟਿਆ ਕੈਨੇਡਾ ਚੋਂ ਪੰਜਾਬੀ, ਅਮਰੀਕਾ ਵਾਲਾ ਜਹਾਜ਼ ਫੜਦੀ। ਜਾ ਕੇ ਲੁੱਟਿਆ ਕੈਨੇਡਾ ਚੋਂ ਪੰਜਾਬੀ, ਅਮਰੀਕਾ ਵਾਲਾ ਜਹਾਜ਼ ਫੜਦੀ। ਲੈ ਕੇ ਚਾਲੀ ਲੱਖ ਭੱਜ ਗਈ ਕੈਨੇਡਾ, ਵਿਆਹ ਦਾ ਸਾਨੂੰ ਲਾਰਾ ਲਾ ਗਈ। ਅਸੀਂ ਚੰਗੇ ਭਲੇ ਵੱਸਦੇ ਸੀ ਘਰ ਵਿੱਚ, ਚੰਦਰੀ ਵਿਛੋੜਾ ਪਾ ਗਈ। ਅਸੀਂ ਚੰਗੇ ਭਲੇ ਵੱਸਦੇ ਸੀ ਘਰ ਵਿੱਚ, ਚੰਦਰੀ ਵਿਛੋੜਾ ਪਾ ਗਈ। ਸਾਡਾ ਮੁੰਡਾ ਗੱਲ ਫੋਨ ਉੱਤੇ ਕਰਦਾ ਤੇ ਸਾਡੇ ਮੁੰਡੇ ਨਾਲ ਲੜਦੀ। ਜਾ ਕੇ ਲੁੱਟਿਆ ਕੈਨੇਡਾ ਚੋਂ ਪੰਜਾਬੀ, ਅਮਰੀਕਾ ਵਾਲਾ ਜਹਾਜ਼ ਫੜਦੀ। ਜਿਹੜੀ ਕੁੜੀ ਨੇ ਸੰਗ ਤੇ ਸ਼ਰਮ ਲਾਤੀ ਤੇ ਪੈਸੇ ਬੜੇ ਇਕੱਠੇ ਕਰਦੀ।
ਜਦੋਂ ਹੱਦੋਂ ਜ਼ਿਆਦੇ ਪੈਸੇ ਇਕੱਠੇ ਕਰਦੀ ਤੇ ਮੌਤ ਹੈ ਕੁੱਤੇ ਦੀ ਮਰਦੀ। ਡਿੱਕੇ ਚੜ੍ਹ ਜਾਂਦੀ ਠੱਗ ਕਿਸੇ ਏਜੰਟ ਦੇ ਤੇ ਕੀਤੀਆਂ ਦਾ ਫਲ ਭਰਦੀ। ਜਾ ਕੇ ਲੁੱਟਿਆ ਕੈਨੇਡਾ ਚੋਂ ਪੰਜਾਬੀ, ਅਮਰੀਕਾ ਵਾਲਾ ਜਹਾਜ਼ ਫੜਦੀ। ਏਜੰਟ ਹੁੰਦੇ ਕਹਿੰਦੇ ਕੁੱਤਿਆਂ ਦੇ ਸਾਲੇ, ਲੋਕਾਂ ਨੂੰ ਕਿਤੇ ਹੋਰ ਛੱਡ ਦੇ। ਜਿਹੜਾ ਆ ਜਾਂਦਾ ਇਹਨਾਂ ਦੇ ਅੜਕੇ, ਕਚੂੰਬਰ ਹੈ ਉਹਦਾ ਕੱਢ ਦੇ। ਜਿਹੜਾ ਜਾ ਕੇ ਹੈ ਇਹਨਾਂ ਨੂੰ ਰਾਇ ਪੁੱਛਦਾ ਤੇ ਏਜੰਟਾਂ ਨੂੰ ਹੈ ਮਸਤੀ ਚੜ੍ਹਦੀ। ਜਾ ਕੇ ਲੁੱਟਿਆ ਕੈਨੇਡਾ ਚੋਂ ਪੰਜਾਬੀ, ਅਮਰੀਕਾ ਵਾਲਾ ਜਹਾਜ਼ ਫੜਦੀ। ਇੱਥੇ ਠੱਗੋ ਠੱਗੀ ਹੋ ਗਈ ਕਹਿੰਦੇ ਦੁਨੀਆ, ਲੋਕਾਂ ਕੋਲੋਂ ਬਚ ਮੱਖਣਾ। ਕਹਿੰਦੇ ਲੋਕਾਂ ਕੋਲੋਂ ਰਹਿਣਾ ਤੁਸੀਂ ਬਚ ਕੇ ਜੇ ਆਪਣਾ ਹੈ ਘਰ ਰੱਖਣਾ। ਅਨਪੜ੍ਹ ਜੈ ਸਿੰਘ ਵਾਲਾ ਆਖਦਾ, ਕੁੜੀ ਤਾਂ ਕਲੋਲਾਂ ਕਰਦੀ। ਜਾ ਕੇ ਲੁੱਟਿਆ ਕੈਨੇਡਾ ਚੋਂ ਪੰਜਾਬੀ, ਅਮਰੀਕਾ ਵਾਲਾ ਜਹਾਜ਼ ਫੜਦੀ। ਜਾ ਕੇ ਲੁੱਟਿਆ ਮੇਰੀ ਕੈਨੇਡਾ ਚੋਂ ਅਮਰੀਕਾ ਵਾਲਾ ਜਹਾਜ਼ ਫੜਦੀ।